ਹਾਂਜੀ ਦੋਸਤੋ, ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਹਲਦੀ ਕੱਚੀ ਬਾਈ ਕੋਲੇ ਹੁੰਦੀ ਆ ਤੇ ਖੁੱਲਾ ਸੌਦਾ, ਪੂਰੀ ਵਧੀਆ ਕੁਆਲਿਟੀ ਦੀ ਹਲਦੀ ਆ ਬਾਈ ਦੀ।
ਮੋਢੇ ਨਾਲ ਵਿੱਚ ਨਹੀਂ
ਕੱਚੀ ਹਲਦੀ ਆ ਬਾਈ, ਪੰਜਾਹ ਰੁਪਏ ਕਿਲੋ ਆ ਜੀ, ਪੰਜਾਹ ਰੁਪਏ ਕਿਲੋ।
ਗੋਡਿਆਂ ਨਾਲ ਮੋਢਿਆਂ ਨਾਲ ਇਧਰੋਂ ਨੱਜ
ਜਿਹੜਾ ਛਾਂਟ ਕੇ ਲੈ ਕੇ ਜਾਂਦੇ। ਹਾਂਜੀ ਦੋਸਤੋ, ਹਲਦੀ ਦਾ ਰੇਟ ਹੈਗਾ ਜੀ ਪੰਜਾਹ ਰੁਪਏ ਕਿਲੋ ਆ ਜੀ, ਜਿਹੜੀ ਵਾਢੇ ਨਾਲ ਪਾਉਣੀ ਆ। ਤੇ ਕਿਲੋ ਲੈ ਜੇ ਛਾਂਟ ਕੇ ਲੈਣੀ ਆ, ਛਾਂਟ ਕੇ ਹੈਗੀ ਆ ਸੱਠ ਰੁਪਏ ਕਿਲੋ, ਠੀਕ ਹੈ ਜੀ। ਤੇ ਹੋਲਸੇਲ ਦਾ ਰੇਟ ਆ ਬਾਈ ਦਾ, ਸਰਦਾਰ ਦਾ। ਆਪਣੇ ਬਾਈ ਇੱਧਰ ਮੰਡੀ ਦੇ ਵਿੱਚ ਹੀ ਹੁੰਦਾ, ਸਾਹਮਣੇ ਵਾਲੀ ਸਾਈਡ ਰੇਹੜੀ ਤੇ ਖੜਿਆ ਹੁੰਦਾ ਬਾਈ ਕੋਲੇ। ਤੇ ਆਹ ਕੀ ਚੀਜ਼ ਆ ਬਾਈ ਆਹ?
ਅਰਬੀ ਵੀਰੇ, ਪਹਾੜੀ।
ਇਹ ਪਹਾੜੀ ਅਰਬੀ, ਇਹਦਾ ਕੀ ਰੇਟ ਚੱਲੀ ਜਾਂਦਾ ਪਹਾੜੀ ਅਰਬੀ ਦਾ?
ਪਹਾੜੀ ਅਰਬੀ ਦਾ ਰੇਟ ਆ ਵੀਰੇ ਪੰਜਾਹ ਰੁਪਏ ਕਿਲੋ।
ਹਾਂਜੀ ਦੋਸਤੋ, ਇਹ ਖੁੱਲੀ ਹੋਲਸੇਲ ਦਾ ਰੇਟ ਆ ਜੀ, ਖੁੱਲੀ ਦਾ ਜੀ, ਇਹ ਕਿਲੋਆਂ ਦਾ। ਇਹ ਹੈਗਾ ਪੰਜਾਹ ਰੁਪਏ ਕਿਲੋ ਆ ਜੀ ਪਹਾੜੀ ਅਰਬੀ ਦਾ ਜੀ ਰੇਟ। ਤੇ ਇਹਦਾ ਕੀ ਚੱਲੀ ਜਾਂਦਾ ਗਲਗਲਾਂ ਦਾ ਰੇਟ ਜੀ?
ਗੱਲ ਗੱਲ ਵੀਹ ਰੁਪਏ ਕਿਲੋ ਵੀਰੇ, ਸੌ ਦੀ ਪੰਜ ਕਿਲੋ।
ਹਾਂਜੀ ਦੋਸਤੋ, ਖੁੱਲੀ ਕਿਲੋ ਦਾ ਰੇਟ ਆ ਜੀ ਮੰਡੀ ਦਾ ਇਹ ਖੁੱਲੀ ਦਾ, ਜਿਹਨੂੰ ਕਿਲੋ ਚਾਹੀਦੀ ਆ, ਵੀਹ ਰੁਪਏ ਕਿਲੋ ਦਾ ਭਾਅ ਜੀ ਗਲਗਲ ਦਾ ਜੀ। ਹਾਂਜੀ। Welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਛੇ। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਦਿਨ ਹੈਗਾ ਅੱਜ ਸੋਮਵਾਰ, ਤਰੀਕ ਹੈਗੀ ਅੱਜ ਚੌਵੀ। ਚਲੋ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ। ਹਾਂਜੀ ਦੋਸਤੋ, ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ ਆਪਾਂ। ਤੇ ਇੱਕ ਆਪਣੇ ਚੈਨਲ ਨੂੰ ਤੁਸੀਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਹਾਂਜੀ ਦੋਸਤੋ, ਜਿਹੜੀ ਹਲਕੀ ਕੁਆਲਿਟੀ ਹੁੰਦੀ ਹੈ ਨਾ ਜੀ ਗਾਜਰਾਂ ਦੀ, ਚੂਰਾ ਹੁੰਦਾ ਜੀ, ਉਹ ਹੈਗਾ ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ। ਹਾਂਜੀ ਦੋਸਤੋ, ਜਿਹੜੀ ਵਧੀਆ ਗਾਜਰ ਹੈ ਜੀ, ਮੋਟੀ ਗਾਜਰ ਦਾ ਰੇਟ ਹੈਗਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਹੈਗਾ ਜੀ ਸੱਠ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਹਾਂਜੀ ਦੋਸਤੋ, ਨਿੰਬੂ ਦਾ ਭਾਅ ਹੈਗਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਨਿੰਬੂਆਂ ਦਾ ਜੀ।
ਆਜੋ, ਗੋਭੀ ਵੀਹ ਰੁਪਏ ਕਿਲੋ।
ਬਾਈ ਰਣਜੀਤ ਨਾਲ ਗੱਲਬਾਤ ਕਰਦੇ ਆਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਗੋਭੀ ਦਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ, ਆਪਾਂ ਬੰਦ ਲਿਫਾਫਿਆਂ ਬਾਰੇ ਗੱਲਬਾਤ ਕਰਦੇ ਆਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਗੋਭੀ ਦਾ ਜੀ ਅੱਜ ਦਾ। ਹੋਰ ਬਾਈ ਰਣਜੀਤ, ਕੀ ਹਾਲ ਨੇ ਬਾਈ?
ਵਧੀਆ ਜੀ, ਵਧੀਆ।
ਤੇ ਗੋਭੀ ਦਾ ਕੀ ਰੇਟ ਚੱਲੀ ਜਾਂਦਾ ਬਾਈ ਬੰਦ ਲਿਫਾਫਿਆਂ ਦਾ ਬਾਈ?
ਬਈ ਬੰਦ ਲਿਫਾਫੇ ਦਾ ਗੋਭੀ ਦਾ ਲੋਕਲ ਦਾ ਰੇਟ ਚੱਲਿਆ ਹੈਗਾ ਅਠਾਰਾਂ ਤੋਂ ਲੈ ਕੇ ਵੀਹ ਬਾਈ ਰੁਪਏ ਕਿਲੋ ਤੱਕ।
ਹਾਂਜੀ ਦੋਸਤੋ, ਜਿਹੜੀ ਲੋਕਲ ਗੋਭੀ ਹੈ ਜੀ, ਉਹਦਾ ਰੇਟ ਹੈਗਾ ਜੀ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ।
ਹੋਲਸੇਲ ਦਾ ਰੇਟ ਆ ਭਰਾ।
ਹੋਲਸੇਲ ਦੇ ਰੇਟ ਨੇ ਜੀ ਇਹ ਸਾਰੇ ਬੰਦ ਲਿਫਾਫਿਆਂ ਦੇ। ਤੇ ਮੂਲੀ ਦਾ ਕੀ ਭਾਅ ਚੱਲੀ ਜਾਂਦਾ ਵੀ?
ਲੋਕਲ ਮੂਲੀ ਦੀ ਵਿਕੀ ਆ ਬਾਈ ਪੰਜ ਰੁਪਏ ਕਿਲੋ।
ਹਾਂਜੀ ਦੋਸਤੋ, ਲੋਕਲ ਮੂਲੀ ਦਾ ਰੇਟ ਹੈਗਾ ਜੀ ਪੰਜ ਰੁਪਏ ਕਿਲੋ ਦਾ ਭਾਅ ਜੀ ਮੂਲੀ ਦਾ ਜੀ ਇਹ। ਕੱਦੂ ਦਾ ਕੀ ਰੇਟ ਚੱਲੀ ਜਾਂਦਾ ਬਈ ਲੋਕਲ ਦਾ ਇਹ?
ਬਈ ਕੱਦੂ ਵਿਕਿਆ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਕਿਲੋ ਤੱਕ।
ਹਾਂਜੀ ਦੋਸਤੋ, ਕੱਦੂ ਦਾ ਰੇਟ ਹੈਗਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਰਿਹਾ ਜੀ ਲਿਫਾਫੇ ਦਾ ਰੇਟ ਜੀ ਕੱਦੂ ਦਾ।
ਹੋਲਸੇਲ ਦਾ ਰੇਟ ਆ ਬਾਈ ਇਹ।
ਸਗਮਲਾਂ ਦਾ ਕੀ ਰੇਟ ਚੱਲੀ ਜਾਂਦਾ ਵੀਰ ਜੀ ਬੰਦ ਰੇਟ ਦਾ ਇਹਦਾ?
ਬਈ ਸਲਗਮ ਵਿਕਿਆ ਹੈਗਾ ਪੰਦਰਾਂ ਅਠਾਰਾਂ ਰੁਪਏ ਕਿਲੋ ਵਿਕਿਆ ਗਾ।
ਹਾਂਜੀ ਦੋਸਤੋ, ਪੰਦਰਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਸਗਮਲਾਂ ਦਾ ਜੀ। ਇਹ ਵੀ ਲੋਕਲ ਨੇ ਆਪਣੇ ਖੇਤਾਂ ਦੇ।
ਇਹ ਚੁਕੰਦਰ ਦਾ ਕੀ ਰੇਟ ਚੱਲੀ ਜਾਂਦਾ ਵੀਰ ਜੀ ਇਹਨਾਂ ਦਾ?
ਬਈ ਚੁਕੰਦਰ ਪੱਚੀ ਤੋਂ ਲੈ ਕੇ ਸਤਾਈ ਅਠਾਈ ਰੁਪਏ ਕਿਲੋ ਤੱਕ।
ਹਾਂਜੀ ਦੋਸਤੋ, ਪੱਚੀ ਤੋਂ ਲੈ ਕੇ ਸਤਾਈ ਅਠਾਈ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚੁਕੰਦਰਾਂ ਦਾ ਜੀ। ਹਾਂਜੀ ਦੋਸਤੋ, ਧਨੀਏ ਦਾ ਰੇਟ ਵੱਧ ਚੁੱਕਾ ਜੀ। ਧਨੀਏ ਦਾ ਰੇਟ ਹੋ ਗਿਆ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਹੋ ਗਿਆ ਜੀ ਧਨੀਏ ਦਾ ਜੀ, ਹਰੇ ਦਾ। ਹਾਂਜੀ ਦੋਸਤੋ, ਪੱਤਾ ਗੋਭੀ ਦਾ ਭਾਅ ਹੈਗਾ ਜੀ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਪੱਤਾ ਗੋਭੀ ਦਾ ਜੀ। ਹਾਂਜੀ ਦੋਸਤੋ, ਵਧੀਆ ਪੇਠੇ ਦਾ ਭਾਅ ਹੈਗਾ ਜੀ ਪੰਦਰਾਂ ਤੋਂ ਲੈ ਕੇ ਜੀ ਦੋਸਤੋ ਪੇਠੇ ਦਾ ਭਾਅ ਹੈਗਾ ਜੀ, ਲੋਕਲ ਪੇਠੇ ਦਾ ਭਾਅ ਰਿਹਾ ਜੀ ਤੇਰਾਂ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ ਕਿਲੋ ਦਾ ਜੀ। ਹੋਰ ਕਿਵੇਂ ਭਾਗੇ ਵਾਲਾ, ਠੀਕ ਆ ਬਾਈ? ਬੈਂਗਣੀ ਕੀ ਰੇਟ ਲਾਤੀ ਬਾਈ ਬੈਂਗਣੀ? ਹਾਂਜੀ ਦੋਸਤੋ, ਸੌ ਦੀ ਪੰਜ ਕਿਲੋ ਦਾ ਭਾਅ ਜੀ ਪੰਸੇਰੀ ਦਾ ਜੀ, ਬੈਂਗਣੀ ਦਾ ਜੀ ਸੌ ਦਾ। ਤੇ ਕਿਲੋ ਦੀ ਗੱਲ ਕਰੀਏ ਤਾਂ ਕਿਲੋ ਦਾ ਰੇਟ ਰਿਹਾ ਜੀ ਵੀਹ ਰੁਪਏ ਕਿਲੋ ਦਾ ਭਾਅ ਰਿਹਾ ਜੀ ਬੈਂਗਣੀ ਦਾ ਜੀ। ਤੇ ਜਿਹੜੇ ਭੜਥ ਵਾਲੀ ਬੈਂਗਣੀ ਹੁੰਦੀ ਹੈ ਗੋਲ ਵਾਲੀ ਜੀ, ਉਹਦਾ ਹੈਗਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਤੇ ਡੇਢ ਸੌ ਰੁਪਏ ਪੰਸੇਰੀ ਦਾ ਭਾਅ ਜੀ ਬੈਂਗਣੀ ਦਾ। ਹਾਂਜੀ ਦੋਸਤੋ, ਆਪਾਂ ਬਾਈ ਬੂਟੇ ਹੋਰਾਂ ਨਾਲ ਵੀ ਗੱਲਬਾਤ ਕਰਦੇ ਵੀ ਮਿਰਚ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਦਾ ਰੇਟ ਜੀ, ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ। ਹਾਂਜੀ ਹਾਂਜੀ ਦੋਸਤੋ, ਬਾਈ ਬੂਟੇ ਕੋਲੋਂ ਜੇ ਕਿਸੇ ਨੇ ਵੀ ਵਿਆਹ ਸ਼ਾਦੀਆਂ ਵਾਸਤੇ ਮਿਰਚ ਚਾਹੀਦੀ ਹੈ ਤਾਂ ਬੰਦ ਗੱਟੇ ਦਾ ਰੇਟ ਹੈਗਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ। ਪੂਰੀ ਵਧੀਆ ਫਰੈਸ਼ ਮਿਰਚ ਆਉਂਦੀ ਹੈ ਬਾਈ ਕੋਲੇ, ਤਾਜ਼ੀ ਮਿਰਚ। ਕਿਸੇ ਨੂੰ ਵੀ ਬੰਦ ਗੱਟੇ ਚਾਹੀਦੇ ਆ ਜੀ, ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ। ਹਾਂਜੀ ਬਾਪੂ ਜੀ, ਠੀਕ ਹੋ ਜੀ? ਕਾਇਮ ਹੋ ਜੀ? ਅੱਜ ਦਾ ਫਿਰ ਗੋਭੀ ਵੀ ਲਿਆਏ ਹੈ, ਗੋਭੀ ਕੀ ਰੇਟ ਕਰਤੀ ਜੀ? ਹਾਂਜੀ ਦੋਸਤੋ, ਔਲੇ ਦਾ ਭਾਅ ਹੈਗਾ ਜੀ, ਬੰਦ ਗੱਟੇ ਦਾ ਰੇਟ ਰਿਹਾ ਜੀ ਔਲੇ ਦਾ ਜੀ ਪੱਚੀ ਰੁਪਏ ਕਿਲੋ ਦਾ ਭਾਅ ਜੀ ਔਲਿਆਂ ਦਾ ਜੀ, ਬੰਦ ਗੱਟੇ ਦਾ ਭਾਅ ਜੀ ਔਲੇ ਦਾ। ਹਾਂਜੀ ਦੋਸਤੋ, ਲਾਲ ਟਮਾਟਰਾਂ ਦਾ ਭਾਅ ਹੈਗਾ ਜੀ ਸੱਠ ਰੁਪਏ ਕਿਲੋ ਦਾ ਭਾਅ ਹੋ ਗਿਆ ਜੀ। ਲਾਲ ਟਮਾਟਰਾਂ ਦਾ ਰੇਟ ਚੜ ਚੁੱਕਾ ਜੀ, ਹੋਰ ਤੇਜ਼ ਹੋ ਗਿਆ ਜੀ। ਲਾਲ ਟਮਾਟਰ ਸੱਠ ਰੁਪਏ ਕਿਲੋ ਹੋ ਗਿਆ ਜੀ ਲਾਲ ਟਮਾਟਰ। ਹਾਂਜੀ ਦੋਸਤੋ, ਬਾਥੂ ਦਾ ਰੇਟ ਹੈਗਾ ਜੀ ਸੌ ਰੁਪਏ ਦਰਜਨ ਦਾ ਭਾਅ ਜੀ ਬਾਥੂ ਦਾ। ਹਾਂਜੀ ਦੋਸਤੋ, ਮੇਥੇ ਦਾ ਭਾਅ ਹੈਗਾ ਜੀ, ਹੋਲਸੇਲ ਦਾ ਰੇਟ ਰਿਹਾ ਜੀ ਦਰਜਨ ਦਾ ਜੀ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਮੇਥਿਆਂ ਦਾ ਜੀ। ਹਾਂਜੀ ਦੋਸਤੋ, ਗੋਭੀ ਦਾ, ਤਾਜੀ ਗੋਭੀ ਦਾ ਭਾਅ ਹੈਗਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ, ਪੂਰੀ ਵਧੀਆ ਟੌਪ ਦੀ ਗੋਭੀ ਦਾ ਜੀ। ਤੇ ਹੋਲਸੇਲ ਦੇ ਰੇਟ ਨਹੀਂ, ਬੰਦ ਲਿਫਾਫੇ ਦਾ ਭਾਅ ਰਿਹਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਰਿਹਾ ਜੀ ਗੋਭੀ ਦਾ ਜੀ, ਤਾਜੀ ਗੋਭੀ ਦਾ। ਹਾਂਜੀ ਦੋਸਤੋ, ਬਰੋਕਲੀ ਸ਼ੁਰੂ ਹੋ ਗਈ ਆਪਣੀ ਆਉਣੀ ਲੋਕਲ ਗੋਭੀ, ਤੇ ਬਰੋਕਲੀ ਦਾ ਰੇਟ ਹੈਗਾ ਜੀ ਦੋ ਸੌ ਰੁਪਏ ਕਿਲੋ ਦਾ ਭਾਅ ਜੀ ਗੋਭੀ ਦਾ ਜੀ, ਇਹ ਬਰੋਕਲੀ ਦਾ ਜੀ।
ਹਾਂਜੀ ਦੋਸਤੋ, ਪਾਲਕ ਦਾ ਰੇਟ ਘਟ ਚੁੱਕਾ ਜੀ। ਪਾਲਕ ਦਾ ਰੇਟ ਰਹਿ ਗਿਆ ਜੀ ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਦਾ ਭਾਅ ਜੀ ਪਾਲਕ ਦਾ ਜੀ ਦਰਜਨ ਦਾ। ਹਾਂਜੀ ਦੋਸਤੋ, ਸੂੰਗਰਿਆਂ ਦਾ ਰੇਟ ਹੈਗਾ ਜੀ, ਬਹੁਤ ਵੱਡੇ ਵੱਡੇ ਸੂੰਗਰੇ ਨੇ ਜੀ ਇਹ ਤੇ ਵਧੀਆ ਕੁਆਲਿਟੀ ਦੇ ਵਧੀਆ ਨੇ, ਤੇ ਰੇਟ ਹੈਗਾ ਜੀ ਢਾਈ ਸੌ ਰੁਪਏ ਦਰਜਨ ਦਾ ਭਾਅ ਜੀ ਸੂੰਗਰਿਆਂ ਦਾ ਜੀ।
ਤੋੜਨਾ ਬਹੁਤ ਔਖਾ।
ਹਾਂਜੀ ਦੋਸਤੋ, ਸਰੋਂ ਦਾ ਰੇਟ ਰਿਹਾ ਜੀ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਸਰੋਂ ਦੇ ਸਾਗ ਦਾ ਜੀ। ਹਾਂਜੀ ਦੋਸਤੋ, ਚੱਪਣ ਕੱਦੂ ਦਾ ਭਾਅ ਹੈਗਾ ਜੀ ਪੱਚੀ ਰੁਪਏ ਕਿਲੋ ਦਾ ਭਾਅ ਜੀ ਚੱਪਣ ਕੱਦੂ ਦਾ ਜੀ। ਹਾਂਜੀ ਦੋਸਤੋ, ਅਦਰਕ ਦਾ ਰੇਟ ਹੈਗਾ ਜੀ ਸੱਠ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ, ਬੰਦ ਕੱਟੇ ਦਾ ਭਾਅ ਜੀ ਅਦਰਕ ਦਾ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਰਿਹਾ ਜੀ ਅੱਜ, ਬੰਦ ਡੱਬਿਆਂ ਦਾ ਭਾਅ ਰਿਹਾ ਜੀ ਸ਼ਿਮਲਾ ਮਿਰਚ ਦਾ ਜੀ ਪਚੱਤਰ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਹਾਂਜੀ ਦੋਸਤੋ, ਫਰਾਂਸ ਬੀਨ ਦਾ ਭਾਅ ਹੈਗਾ ਜੀ ਬੋਰੀ ਦਾ ਜੀ, ਗੱਟੇ ਦਾ ਜੀ, ਤੇ ਚਾਲੀ ਰੁਪਏ ਕਿਲੋ ਦਾ ਭਾਅ ਜੀ ਫਲੀ ਦਾ ਜੀ। ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਫਰੂਟ ਬਾਰੇ ਵੀ ਦੱਸਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਦੋਸਤੋ, ਕੇਲੇ ਦਾ ਭਾਅ ਹੈਗਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਕੇਲੇ ਦਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ, ਪੂਰਾ ਵਧੀਆ ਟੌਪ ਦਾ ਕੇਲਾ ਜੀ। ਹਾਂਜੀ ਦੋਸਤੋ, ਪਪੀਤੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਜੀ ਪਪੀਤੇ ਦਾ ਜੀ। ਇਹ ਵੀ ਬਾਈ ਹੋਰਾਂ ਕੋਲੇ ਮਿਲ ਜਾਣਗੇ, ਪੂਰੇ ਵਧੀਆ ਟੌਪ ਦੇ ਪਪੀਤੇ ਨੇ ਜੀ ਥੱਲੜਲੀ ਸ਼ਹਿਰ ਜਿੱਥੇ ਨਰੀਅਲ ਮਿਲਦਾ, ਤੇ ਵਧੀਆ ਕੁਆਲਿਟੀ ਦਾ ਪਪੀਤਾ ਜੀ, ਤੀਹ ਰੁਪਏ ਕਿਲੋ ਦਾ ਭਾਅ ਹੈਗਾ ਜੀ ਪਪੀਤੇ ਦਾ। ਹਾਂਜੀ ਦੋਸਤੋ, ਸੀਏ ਸੇਬ ਦਾ ਭਾਅ ਹੈਗਾ ਜੀ ਸਾਢੇ ਨੌ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਦਾ ਭਾਅ ਜੀ ਸੀਏ ਸੇਬ ਦਾ ਜੀ।
ਆਪਾਂ ਗੱਡੀ 'ਚ ਨਾ ਮਾਰ।
ਹਾਂਜੀ ਦੋਸਤੋ, ਬਾਹਰਲੀ ਸਾਈਡ ਤੁਹਾਨੂੰ ਸੇਬ ਵੀ ਮਿਲ ਜੂ, ਘੱਟ ਰੇਟ ਤੇ ਵੀ ਮਿਲ ਜੂ ਤੇ ਵਧੀਆ ਕੁਆਲਿਟੀ ਹੁੰਦੀ ਆ ਬਾਈ ਹੋਰਾਂ ਕੋਲੇ ਪੂਰੀ ਟੌਪ ਦੀ। ਤੇ ਬਾਈ ਹੋਰਾਂ ਕੋਲੇ ਸੇਬ ਦਾ ਰੇਟ ਹੈਗਾ ਜੀ ਸੱਤ ਸੌ ਤੋਂ ਲੈ ਕੇ ਨੌ ਸੌ ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ, ਬੰਦ ਪੇਟੀਆਂ ਦਾ ਜੀ। ਤੇ weight ਹੁੰਦਾ ਜੀ ਇਹਦੇ ਵਿੱਚ ਤੇਰਾਂ ਕਿਲੋ ਜਾਂ ਬਾਰਾਂ ਕਿਲੋ weight ਹੁੰਦਾ ਜੀ ਸੇਬ ਦਾ ਜੀ ਇਹਦੇ ਵਿੱਚ। ਰੇਟ ਰਿਹਾ ਜੀ ਇਹਦਾ ਸੱਤ ਸੌ ਤੋਂ ਲੈ ਕੇ ਨੌ ਸੌ ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਹਾਂਜੀ ਦੋਸਤੋ, ਅਮਰੂਦ ਦਾ ਭਾਅ ਹੈਗਾ ਜੀ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ। ਹਾਂਜੀ ਦੋਸਤੋ, ਕੇਨੂ ਦਾ ਭਾਅ ਹੈਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕੇਨੂਆਂ ਦਾ ਜੀ। ਹਾਂਜੀ ਦੋਸਤੋ, ਬਾਈ ਕੋਲੇ ਸੰਤਰਾ ਵੀ ਪੂਰਾ ਵਧੀਆ ਟੌਪ ਦਾ ਸੰਤਰਾ ਹੁੰਦਾ, ਪੂਰਾ ਵਧੀਆ ਕੁਆਲਿਟੀ ਦਾ ਪੂਰਾ ਪੂਰਾ ਵਧੀਆ ਜੀ। ਰੇਟ ਹੈਗਾ ਜੀ ਇਹਦਾ ਸੱਤਰ ਰੁਪਏ ਕਿਲੋ ਦਾ ਭਾਅ ਜੀ ਸੰਤਰੇ ਦਾ ਜੀ। ਹਾਂਜੀ ਦੋਸਤੋ, ਅਨਾਰਾਂ ਦਾ ਹੈਗਾ ਰੇਟ ਜੀ ਸਤਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਰੁਪਏ ਤੱਕ ਦਾ ਭਾਅ ਜੀ ਬੰਦ ਡੱਬੇ ਦਾ ਜੀ ਅਨਾਰਾਂ ਦਾ ਜੀ। ਪੂਰੀ ਵਧੀਆ ਕੁਆਲਿਟੀ ਹੈ ਜੀ ਅਨਾਰਾਂ ਦੀ ਇਹ ਵੀ। ਹਾਂਜੀ ਦੋਸਤੋ, ਆਪਾਂ ਬਾਈ ਕੁਲਵੰਤ ਨਾਲ ਵੀ ਗੱਲਬਾਤ ਕਰਦੇ ਵੀ ਨਰੀਅਲ ਦਾ ਜੀ। ਦੋਸਤੋ, ਬਾਈ ਕੁਲਵੰਤ ਕੋਲੇ ਪੂਰੀ ਵਧੀਆ ਕੁਆਲਿਟੀ ਮਿਲ ਜੂ ਜੀ ਇਹ ਨਰੀਅਲ ਦੀ ਜੀ।
ਤੇ ਵਧੀਆ ਕੁਆਲਿਟੀ ਦਾ ਵਧੀਆ ਡੇਲੀ ਗੱਡੀ ਆਉਂਦੀ ਆ ਬਾਈ ਕੋਲੇ। ਤੇ ਆਪਾਂ ਰੇਟ ਵੀ ਦੱਸ ਦਿੰਦੇ ਹਾਂ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਦਾ ਰੇਟ ਜੀ। ਹਾਂਜੀ ਦੋਸਤੋ, ਬੰਗਲੌਰ ਵਾਲੇ ਨਰੀਅਲ ਦਾ ਭਾਅ ਰਹਿ ਗਿਆ ਜੀ ਚਾਰ ਸੌ ਰੁਪਏ ਦਾ ਭਾਅ ਰਹਿ ਗਿਆ ਜੀ। ਦਸ ਪੀਸ ਚਾਰ ਸੌ ਦੇ ਮਿਲ ਜਾਣਗੇ ਬਾਈ ਕੋਲ ਕੁਲਵੰਤ ਕੋਲੋਂ। ਤੇ ਪੂਰੇ ਵਧੀਆ ਫਰੈਸ਼ ਨਾਰੀਅਲ ਆਉਂਦੇ ਆ ਡੇਲੀ। ਤੇ ਆਪਾਂ ਹਰ ਵੀਡੀਓ 'ਚ ਵੀ ਦੱਸਦੇ ਹਾਂ ਵੀ ਡੇਲੀ ਆਉਂਦੇ ਆ ਬਾਈ ਕੋਲੇ ਨਾਰੀਅਲ। ਚਾਲੀ ਰੁਪਏ ਦਾ ਪੀਸ ਰਹਿ ਗਿਆ ਜੀ, ਕਿਸੇ ਨੇ ਵੀ ਲੈਣੇ ਜੀ ਘੱਟੋ ਘੱਟ ਦਸ ਪੀਸ ਲੈਣੇ ਪੈਣੇ ਆ ਜੀ ਲਿਫਾਫੇ ਦੇ ਵਿੱਚ। ਤੇ ਪੈਕਿੰਗ ਕੀਤੀ ਹੁੰਦੀ ਆ ਬਾਈ ਹੋਰਾਂ ਦੀ ਦਸ ਪੀਸਾਂ ਦੀ। ਤੇ ਚਾਰ ਸੌ ਚਾਰ ਸੌ ਰੁਪਏ ਦਾ ਭਾਅ ਰਹਿ ਗਿਆ ਜੀ ਨਾਰੀਅਲ ਦਾ ਜੀ। ਹਾਂਜੀ ਦੋਸਤੋ, ਕੀਵੀ ਦਾ ਭਾਅ ਹੈਗਾ ਜੀ, ਸਿੰਗਲ ਡੱਬੀ ਦਾ ਰੇਟ ਹੈਗਾ ਜੀ ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਦਾ ਭਾਅ ਭਾਅ ਜੀ। ਇਹ ਵੀ ਬਾਈ ਕੁਲਵੰਤ ਹੋਰਾਂ ਕੋਲੋਂ ਮਿਲ ਜਾਣਗੇ। ਜੇ ਕਿਸੇ ਨੂੰ ਵੀ ਸਿੰਗਲ ਡੱਬੀ ਵੀ ਚਾਹੀਦੀ ਆ ਤਾਂ ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਦਾ ਭਾਅ ਜੀ ਕੀਵੀ ਦਾ ਜੀ। ਹਾਂਜੀ ਦੋਸਤੋ, ਡਰੈਗਨ ਫਰੂਟ ਦਾ ਭਾਅ ਹੈਗਾ ਜੀ ਅੱਜ ਦਾ ਜੀ, ਇਹ ਸਿੰਗਲ ਪੀਸ ਕਿਸੇ ਨੂੰ ਵੀ ਚਾਹੀਦਾ ਸੀ ਪੰਜਾਹ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਡਰੈਗਨ ਫਰੂਟ ਦਾ ਜੀ। ਵਧੀਆ ਪੂਰੀ ਕੁਆਲਿਟੀ, ਵਧੀਆ ਸਾਫ਼ ਕੁਆਲਿਟੀ ਹੁੰਦੀ ਆ ਬਾਈ ਹੋਰਾਂ ਕੋਲੇ, ਡੇਲੀ ਤਾਜ਼ੇ ਫਰੂਟ ਆਉਂਦੇ ਬਾਈ ਹੋਰਾਂ ਕੋਲੇ। ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ, ਹੋਲਸੇਲ ਦਾ ਰੇਟ ਆ ਜੀ, ਇਹ ਵੀ ਬਾਈ ਹੋਰਾਂ ਕੁਲਵੰਤ ਹੋਰਾਂ ਕੋਲੋਂ ਮਿਲ ਜੂ ਜੀ। ਸਾਢੇ ਤਿੰਨ ਸੌ ਤੋਂ ਲੈ ਕੇ ਸਾਢੇ ਸੱਤ ਸੌ ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ। ਇਹ ਦਸ ਕਿਲੋ ਵਾਲੀ ਤੋਂ ਲੈ ਕੇ ਵੀਹ ਕਿਲੋ ਵਾਲੀ ਤੱਕ ਦਾ ਭਾਅ ਜੀ ਗੱਟੇ ਦਾ ਜੀ ਇਹ ਮਸੰਮੀ ਦਾ। ਹਾਂਜੀ ਦੋਸਤੋ, ਚੀਕੂ ਦਾ ਭਾਅ ਹੈਗਾ ਜੀ, ਬੰਦ ਡੱਬੇ ਦਾ ਭਾਅ ਰਿਹਾ ਜੀ ਪੰਜ ਸੌ ਤੋਂ ਲੈ ਕੇ ਸਾਢੇ ਪੰਜ ਸੌ ਰੁਪਏ ਦਾ ਭਾਅ ਜੀ ਚੀਕੂਆਂ ਦਾ ਜੀ। ਦੋਸਤੋ, ਆਪਾਂ ਬਾਬੂ ਜੀ ਨਾਲ ਵੀ ਗੱਲਬਾਤ ਕਰਦੇ ਵੀ ਆਲੂ ਤੇ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਆਲੂ ਤੇ ਪਿਆਜ਼ ਦਾ ਜੀ ਨਵਿਆਂ ਦਾ ਜੀ। ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਨਵੇਂ ਆਲੂ ਦਾ ਕੀ ਭਾਅ ਚੱਲ ਰਿਹਾ ਜੀ ਤੇ ਪੁਰਾਣੇ ਦਾ ਵੀ ਦੱਸਾਂਗੇ ਵੀ ਕੀ ਭਾਅ ਚੱਲ ਰਿਹਾ ਜੀ ਰੇਟ ਜੀ ਅੱਜ ਦਾ ਜੀ। ਹੋਲਸੇਲ ਰੇਟ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਬੰਦ ਗੱਟਾ। ਨਮਸਕਾਰ ਬਾਬੂ ਜੀ।
ਨਮਸਕਾਰ ਨਮਸਕਾਰ, ਬਹੁਤ ਵਧੀਆ।
ਹੋ ਠੀਕ ਹੋ ਜੀ? ਤੇ ਨਵੇਂ ਆਲੂ ਦਾ ਕੀ ਭਾਅ ਰਹੇਗਾ ਜੀ ਅੱਜ ਦਾ ਜੀ?
ਨਵਾਂ ਆਲੂ ਸੱਤ ਸੌ ਰੁਪਏ।
ਹਾਂਜੀ ਦੋਸਤੋ, ਸੱਤ ਸੌ ਰੁਪਏ ਦਾ ਭਾਅ ਰਹੇਗਾ ਜੀ ਨਵੇਂ ਆਲੂ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਆਲੂਆਂ ਦਾ ਜੀ ਅੱਜ ਦਾ ਜੀ। ਇਹ ਹੋਲਸੇਲ ਦਾ ਰੇਟ ਆ ਜੀ, ਪੂਰਾ ਵਧੀਆ ਕੁਆਲਿਟੀ ਦਾ ਆਲੂ ਆ ਜੀ, ਬਾਬੂ ਜੀ ਕੋਲੋਂ ਮਿਲ ਜਾਣਗੇ ਬੰਦ ਗੱਟੇ। ਸੱਤ ਸੌ ਰੁਪਏ ਦਾ ਭਾਅ ਰਹੇਗਾ ਜੀ ਆਲੂਆਂ ਦਾ ਜੀ। ਤੇ ਪੁਰਾਣੇ ਆਲੂ ਦਾ ਕੀ ਭਾਅ ਰਹੇਗਾ ਜੀ?
ਪੁਰਾਣਾ ਵਿਕਿਆ ਸੌ ਰੁਪਏ ਲੈ ਕੇ ਸਾਢੇ ਤਿੰਨ ਸੌ,
ਸੌ ਤੋਂ ਲੈ ਕੇ ਸਾਢੇ ਤਿੰਨ ਸੌ ਰੁਪਏ ਦਾ ਭਾਅ ਜੀ ਪੁਰਾਣੇ ਆਲੂ ਦਾ ਜੀ, ਡਾਇਮੰਡ ਦਾ ਜੀ।
ਸਾਢੇ ਤਿੰਨ ਸੌ ਪੁਰਾਣਾ ਆਲੂ। ਉਧਰ ਲਓ।
ਸੌ ਤੋਂ ਲੈ ਕੇ ਸਾਢੇ ਤਿੰਨ ਸੌ ਰੁਪਏ ਤੱਕ ਦਾ ਭਾਅ ਮਿਲ ਜੂਗਾ ਜੀ, ਤਿੰਨ ਸੌ ਦਾ ਜੀ ਬੰਦ ਗੱਟਿਆਂ ਦਾ ਭਾਅ ਜੀ, ਹੋਲਸੇਲ ਦਾ ਰੇਟ ਜੀ ਇਹ। ਤੇ ਬਾਬੂ ਜੀ ਦਾ ਜੇ ਕਿਸੇ ਨੇ ਵੇਚਣਾ ਜਾਂ ਖਰੀਦਣਾ ਤਾਂ ਬਾਬੂ ਜੀ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ, ਸਕਰੀਨ ਤੇ ਨੰਬਰ ਵੀ ਚੱਲ ਰਿਹਾ ਹੋਊਗਾ ਜੀ, ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ ਦੋਸਤੋ, ਤੇ ਵਧੀਆ ਹੋਰ ਵੀ ਕੁਆਲਿਟੀ ਦਿਖਾ ਦਿੰਦੇ ਆ ਜੀ। ਪਿਆਜ਼ ਦਾ ਜੀ ਰੇਟ ਰਹੇਗਾ ਜੀ ਅੱਠ ਰੁਪਏ ਕਿਲੋ ਆ ਜੀ ਪਿਆਜ਼ ਦਾ ਜੀ। ਬੰਦ ਗੱਟਾ ਪੂਰਾ ਵਧੀਆ ਕੁਆਲਿਟੀ ਦਾ ਜੀ, ਬੰਦ ਗੱਟੇ ਦਾ ਰੇਟ ਰਹਿ ਗਿਆ ਅੱਠ ਰੁਪਏ ਕਿਲੋ ਦਾ ਰਹਿ ਗਿਆ ਜੀ ਭਾਅ, ਅੱਠ ਰੁਪਏ ਕਿਲੋ ਦਾ ਜੀ ਭਾਅ ਪਿਆਜ਼ ਦਾ ਜੀ। ਤੇ ਵਧੀਆ ਕੁਆਲਿਟੀ ਆ ਜੀ। ਜੇ ਕਿਸੇ ਨੂੰ ਹੋਰ ਵੀ ਵਧੀਆ ਕੁਆਲਿਟੀ ਚਾਹੀਦੀ ਹੈ ਜੀ ਤੇ ਰੇਟ ਵਧੀਆ ਮਿਲ ਜੂਗਾ ਜੇ ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦੇ ਰੇਟ ਨੇ ਜੀ। ਤੇ ਮਾਲ ਜੀ ਪੂਰਾ ਵਧੀਆ ਫਰੈਸ਼ ਮਾਲ ਆ ਜੀ। ਪਿਆਜ਼ ਦਾ ਰੇਟ ਹੈਗਾ ਜੀ ਸੋਲਾਂ ਰੁਪਏ ਕਿਲੋ ਦਾ ਭਾਅ ਜੀ, ਪੰਦਰਾਂ ਤੋਂ ਲੈ ਕੇ ਸੋਲਾਂ ਰੁਪਏ ਤੱਕ ਦਾ ਭਾਅ ਜੀ। ਪੂਰੇ ਵਧੀਆ ਟੌਪ ਦਾ ਪਿਆਜ਼ ਹੈ ਜੀ ਇਹ। ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਭਾਅ ਹੈਗਾ ਜੀ, ਹੋਲਸੇਲ ਦਾ ਰੇਟ ਰਿਹਾ ਜੀ ਨਾਸਕ ਦੇ ਪਿਆਜ਼ ਦਾ ਜੀ। ਰੇਟ ਘਟ ਚੁੱਕਿਆ ਜੀ। ਨਾਸਕ ਦੇ ਪਿਆਜ਼ ਦਾ ਭਾਅ ਰਹੇਗਾ ਜੀ ਪੁਰਾਣੇ ਦਾ ਜੀ ਤੇਰਾਂ ਰੁਪਏ ਕਿਲੋ ਦਾ ਭਾਅ ਰਹੇਗਾ ਜੀ ਨਾਸਕ ਦੇ ਪਿਆਜ਼ ਦਾ ਜੀ। ਇਹ ਹੋਲਸੇਲ ਦੇ ਰੇਟ ਨੇ ਜੀ, ਬਾਬੇ ਕੋਲੋਂ ਮਿਲ ਜਾਣਗੇ ਬੰਦ ਕੱਟੇ ਜੇ ਕਿਸੇ ਨੇ ਵੀ ਲੈਣਾ ਜੀ ਹੋਲਸੇਲ ਦੇ ਰੇਟ ਤੇ ਜੀ। ਤੇਰਾਂ ਰੁਪਏ ਕਿਲੋ ਦਾ ਭਾਅ ਰਹੇਗਾ ਜੀ ਨਾਸਕ ਦੇ ਪਿਆਜ਼ ਦਾ ਜੀ, ਮੋਟੇ ਪਿਆਜ਼ ਦਾ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ, ਹੋਲਸੇਲ ਦਾ ਰੇਟ ਰਿਹਾ ਜੀ ਲਸਣ ਦਾ ਜੀ ਪੰਜਾਹ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। ਬੰਦ ਕੱਟਿਆਂ ਦਾ ਭਾਅ ਜੀ ਇਹ। ਮੋਟੀ ਗੱ- ਗੰਢੀ ਵੀ ਮਿਲ ਜੂ ਜੇ ਕਿਸੇ ਨੇ ਲੈਣੀ ਹੈ ਜੀ ਮੋਟੀ, ਤੇ ਵਧੀਆ ਲਸਣ ਲੈਣਾ ਮੋਟਾ ਜੀ, ਉਹ ਹੈਗਾ ਜੀ ਸੱਠ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ, ਮੋਟੀ ਗੰਢੀ ਦਾ ਜੀ।